ਦਿੰਦੇ ਹਾਂ ਤੇ ਇੱਕ ਰੋਟੀ ਉਸ ਮੰਗਤੇ ਨੂੰ ਦੇ ਦਿੰਦੇ ਹਾਂ ਜਿਹੜਾ ਸਾਡੇ ਦਰ ਤੇ ਆਇਆ ਹੈ। ਭਾਈ ਸੀਹਾਂ ਜੀ ਨੇ ਇੱਕ ਰੋਟੀ ਦਿੱਤੀ, ਉਹ ਖਾ ਕੇ ਫਿਰ ਮੰਗਤੇ ਨੇ ਦੁਬਾਰਾ ਫਿਰ ਪੁਕਾਰ ਕੀਤੀ ਕਿ ਮੈਂ ਹਜੇ ਵੀ ਬੜਾ ਭੁੱਖਾ, ਮੇਰੀ ਭੁੱਖ ਨਹੀਂ ਉਤਰੀ, ਕਿਰਪਾ ਕਰਕੇ ਹੋਰ ਦਿਓ। ਤੇ ਭਾਈ ਸੀਹਾਂ ਜੀ ਨੇ ਕਹਿਣਗੇ ਉਹ ਵੀ ਇੱਕ ਰੋਟੀ ਜਿਹੜੀ ਉਸ ਮੰਗਤੇ ਨੂੰ ਦੇ ਦਿੱਤੀ। ਭਾਈ ਲਹਿਣਾ ਜੀ ਸਾਰਾ ਕੁਝ ਦੇਖ ਰਹੇ ਹਨ। ਭਾਈ ਲਹਿਣਾ ਜੀ ਸੋਚ ਰਹੇ ਹਨ ਕਿ ਆਟਾ ਥੋੜਾ ਦਿੱਤਿਆਂ ਉਹਦੀਆਂ ਵੀ ਤਿੰਨ ਰੋਟੀਆਂ ਪੱਕੀਆਂ ਤੇ ਸੱਤ ਅੱਠ ਦਿਨਾਂ ਤੋਂ ਇਹ ਭੁੱਖੇ ਹਨ ਤੇ ਉਹ ਵੀ ਰੋਟੀਆਂ ਕਹਿਣਗੇ ਇਹਨਾਂ ਨੇ ਇਸ ਮੰਗਤੇ ਨੂੰ ਦੇ ਦਿੱਤੀਆਂ। ਬੜਾ ਪ੍ਰਭਾਵਿਤ ਹੋਇਆ, ਮਨ ਦੇ ਵਿੱਚ ਵੈਰਾਗ ਪੈਦਾ ਹੋ ਗਿਆ ਤੇ ਭਾਈ ਸੀਹਾਂ ਜੀ ਨੂੰ ਕਹਿਣ ਲੱਗੇ, ਮੇਰੇ ਮਨ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਰਖ ਕਰੇ ਚਾਤਰੀ ਕੀ ਨਿਆਈ, ਤ੍ਰਿਖਾ ਨ ਉਤਰੈ ਸ਼ਾਂਤ ਨਾ ਹੋਵੇ ਬਿਨ ਦੇਖੇ ਗੁਰ ਦਰਬਾਰੇ। ਜੋ ਹੁਣ ਮਨ ਦੇ ਵਿੱਚ ਬੜਾ ਵੈਰਾਗ ਭਰ ਗਿਆ ਭਾਈ ਲਹਿਣਾ ਜੀ ਦੇ। ਭਾਈ ਸੀਹਾਂ ਜੀ ਨੂੰ ਕਹਿਣ ਲੱਗੇ, ਮੈਂ ਉਸ ਗੁਰੂ ਦੇ ਦਰਸ਼ਨ ਦੀਦਾਰ ਕਰਨਾ ਚਾਹੁੰਦਾ ਹਾਂ ਜਿਸ ਗੁਰੂ ਦਾ ਤੂੰ ਸਿੱਖ ਹੈ। ਭਾਈ ਸੀਹਾਂ ਜੀ ਕਹਿਣ ਲੱਗੇ, ਮੇਰੇ ਸਤਿਗੁਰੂ ਜੀ ਰਹਿੰਦੇ ਹਨ ਕਰਤਾਰਪੁਰ ਵਿੱਚ। ਕਹਿਣ ਲੱਗੇ ਭਾਈ ਲਹਿਣਾ ਜੀ ਦੇਵੀ ਦੀ ਯਾਤਰਾ ਲੈ ਕੇ ਗਏ ਤੇ ਨਾਲ ਚੇਲੇ ਵੀ ਹਨ। ਆਉਂਦੇ ਵਕਤ ਕਹਿਣਗੇ ਆਪਣੇ ਸਾਥੀਆਂ ਨੂੰ ਕਹਿਣ ਲੱਗੇ ਕਿ ਰਸਤੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਘਰ ਪੈਂਦਾ ਹੈ, ਆਓ ਆਪਾਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰੀਏ। ਕਹਿੰਦੇ ਹਨ ਕਿ ਨਾਲ ਦੇ ਜਿਹੜੇ ਸਾਥੀ ਸੀ ਨਾ, ਉਹਨਾਂ ਨੇ ਇਨਕਾਰ ਕਰ ਦਿੱਤਾ ਭਾਈ ਲਹਿਣਾ ਜੀ ਨੂੰ ਕਿ ਅਸੀਂ ਨਹੀਂ ਜਾਵਾਂਗੇ। ਭਾਈ ਲਹਿਣਾ ਜੀ ਕਹਿਣਗੇ ਨਹੀਂ, ਅਸੀਂ ਹੁਣ ਆਏ ਹਾਂ, ਅਸੀਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨ ਤੋਂ ਬਿਨਾਂ ਨਹੀਂ ਜਾਵਾਂਗੇ। ਹੁਣ ਮਨ ਦੇ ਵਿੱਚ ਬੈਰਾਗ ਉੱਠਿਆ, ਗੁਰੂ ਨੂੰ ਮਿਲਣ ਵਾਸਤੇ ਚੱਲ ਪਏ। ਉਧਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਅੰਤਰਜਾਮੀ ਪੁਰਖ ਦੀ।